ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਥੇਬੰਦੀ ਨਾਲ ਜੁੜੇ ਸਾਰੇ ਹੀ ਨੌਜਵਾਨ ਵੀਰ, ਆਸ ਕਰਦੇ ਹਾਂ ਕਿ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਆਪ ਜੀ ਨਾਲ ਕੁਝ ਵਿਚਾਰ ਸਾਂਝੇ ਕਰਨੇ ਸੀ। ਜਿਵੇਂ ਕਿ ਆਪ ਜੀ ਨੂੰ ਪਤਾ ਹੈ, ਅੱਜ ਤੋਂ 17 ਸਾਲ ਪਹਿਲਾਂ ਪਿੰਡ ਪੁਨਾਏ ਦੇ ਵਿੱਚ ਇੱਕ ਜਥੇਬੰਦੀ ਸਿਰਜੀ ਗਈ ਸੀ, ਜਿਸ ਦਾ ਨਾਮ ਸੀ ਸਿੰਘ ਸੈਨਾ। ਜਿਵੇਂ ਜਿਵੇਂ ਸਮਾਂ ਬਦਲਿਆ, ਉਵੇਂ ਹੀ ਜਥੇਬੰਦੀ ਦਾ ਨਾਮ ਬਦਲ ਕੇ ਅੱਜ ਸਿੱਖ ਸਟੂਡੈਂਟ ਯੂਨੀਅਨ ਰੱਖਿਆ ਗਿਆ। ਆਪ ਜੀ ਨੂੰ ਪਤਾ ਹੈ ਕਿ ਅੱਜ ਤੋਂ 17 ਸਾਲ ਪਹਿਲਾਂ ਜੋ ਕਿ ਪਿੰਡ ਦੇ ਹਾਲਾਤ ਸਨ, ਹਰ ਥਾਂ ਤੇ ਘਰਾਂ ਘਰਾਂ ਵਿੱਚ ਸ਼ਰਾਬ ਵਿਕਦੀ ਸੀ ਔਰ ਖਾਸ ਟੀਚਾ ਜਥੇਬੰਦੀ ਨੇ ਸ਼ਰਾਬ ਨੂੰ ਬੰਦ ਕਰਨ ਅਤੇ ਬੱਚਿਆਂ ਨੂੰ ਗੁਰਮੁਖੀ ਦੀ ਪੜ੍ਹਾਈ ਦੇ ਲੜ ਲਾਉਣ ਵਾਸਤੇ ਰੱਖਿਆ ਸੀ ਔਰ ਜਥੇਬੰਦੀ ਉਹ 'ਚ ਕਾਫੀ ਕਾਮਯਾਬ ਵੀ ਹੋਈ। ਜਿਵੇਂ ਕਿ 2000 ਦੇ ਵਿੱਚ ਜਥੇਬੰਦੀ ਨੇ ਆਪਣਾ ਕਾਰਜ ਸਟਾਰਟ ਕੀਤਾ, ਉਸ ਟਾਈਮ ਤੱਕ ਕਾਫੀ ਨੌਜਵਾਨ ਵੀਰ ਨਸ਼ੇ ਦੇ ਵਿਕਟਮ ਬਣ ਚੁੱਕੇ ਸੀ ਔਰ ਜਿਵੇਂ ਜਿਵੇਂ ਜਥੇਬੰਦੀ ਆਪਣੇ ਕਾਰਜ ਅੱਗੇ ਕਰਦੇ ਆਈ ਤੇ ਅੱਜ ਕਾਫੀ ਨੌਜਵਾਨ ਵੀਰ ਇਹੋ ਜਿਹੇ ਵੀ ਨੇ ਜਿਹੜੇ ਨਸ਼ਿਆਂ ਤੋਂ ਮੁਕਤ ਹੈਗੇ ਨੇ ਔਰ ਜਥੇਬੰਦੀ ਨੇ ਆਪਣਾ ਜਿਹੜੇ ਕਾਰਜ ਨੇ ਉਹਨਾਂ ਨੂੰ ਹਮੇਸ਼ਾ ਬਰਕਰਾਰ ਰੱਖਿਆ ਔਰ ਕਰਦੀ ਆਈ ਹੈ। ਆਪ ਜੀ ਨੂੰ ਪਤਾ ਹੈ, ਪਿਛਲੇ ਸਮੇਂ ਵਿੱਚ ਜਥੇਬੰਦੀ ਵੱਲੋਂ ਪਿੰਡ ਦੇ ਬਾਹਰ ਇੱਕ ਬੱਸ ਅੱਡਾ ਵੀ ਬਣਾਇਆ ਗਿਆ ਔਰ ਕਾਫੀ ਬੱਚਿਆਂ ਨੂੰ ਪਿੱਛੇ ਜਿਹੇ ਅੰਮ੍ਰਿਤ ਵੀ ਛਕਾਇਆ ਗਿਆ ਅਤੇ ਜਥੇਬੰਦੀ ਨੇ ਆਪਣੇ ਕਾਰਜ ਹਮੇਸ਼ਾ ਵੱਧ ਚੜ੍ਹ ਕੇ ਅੱਗੇ ਹੋ ਕੇ ਕੀਤੇ ਹਨ। ਅੱਜ ਇਲਾਕੇ ਦੇ ਵਿੱਚ ਆਸ-ਪਾਸ ਜੋ ਵੀ ਜਥੇਬੰਦੀ ਦਾ ਨਾਮ ਹੈ, ਉਹ ਸਿਰਫ ਗੁਰੂ ਸਾਹਿਬ ਦੀ ਕਿਰਪਾ ਕਰਕੇ ਅਤੇ ਤੁਹਾਡੇ ਵਰਗੇ ਨੌਜਵਾਨਾਂ ਕਰਕੇ ਹੈ। ਔਰ ਅਸੀਂ ਆਸ ਕਰਦੇ ਹਾਂ ਅੱਗੇ ਚੱਲ ਕੇ ਵੀ ਹਮੇਸ਼ਾ ਤੁਸੀਂ ਤਨ, ਮਨ ਅਤੇ ਧਨ ਨਾਲ ਆਪਣੀ ਸੇਵਾਵਾਂ ਕਰਦੇ ਰਹੋਗੇ। ਅਤੇ ਇੱਕ ਹੋਰ ਬਹੁਤ ਜ਼ਰੂਰੀ ਬੇਨਤੀ ਆਪ ਜੀ ਨਾਲ ਸਾਂਝੀ ਕਰਨੀ ਸੀ। ਜਿਵੇਂ ਕਿ ਸਾਨੂੰ ਪਤਾ ਹੈ ਕਿ ਸਾਡੇ ਤੋਂ ਜ਼ਿਆਦਾ ਸੁਹਿਰਦ ਬੰਦੇ ਅਤੇ ਸੂਝਵਾਨ ਇਸ ਜਥੇਬੰਦੀ ਨਾਲ ਜੁੜੇ ਹੋਏ ਹਨ। ਜਿਵੇਂ ਕਿ ਅਸੀਂ ਗਰਾਊਂਡ ਲੈਵਲ ਤੇ ਰਹਿ ਕੇ ਕੰਮ ਕਰ ਰਹੇ ਹਾਂ ਔਰ ਹੋ ਸਕਦਾ ਹੈ ਸਾਡੇ ਕੋਲੋਂ ਜਾਣੇ ਵਿੱਚ ਤੇ ਨਹੀਂ, ਪਰ ਅਣਜਾਣੇ ਵਿੱਚ ਭੁੱਲਾਂ ਕਰਕੇ ਕੋਈ ਗਲਤੀ ਹੋ ਜਾਵੇ ਤੇ ਤੁਸੀਂ ਬਖਸ਼ਣਯੋਗ ਹੋ ਅਤੇ ਸਾਡੇ ਵੱਡੇ ਵੀਰ ਹੋਣ ਦੇ ਨਾਤੇ ਸਾਨੂੰ ਚੰਗੇ ਵਿਚਾਰ ਦੇ ਸਕਦੇ ਹੋ, ਚੰਗੇ ਤਰੀਕੇ ਨਾਲ ਗਾਈਡਲਾਈਨਸ ਕਰ ਸਕਦੇ ਹੋ। ਸੋ ਅਸੀਂ ਆਸ ਕਰਦੇ ਹਾਂ ਆਪ ਜੀ ਹਮੇਸ਼ਾ ਚੰਗੇ ਵਿਚਾਰਾਂ ਕਰਕੇ ਅਤੇ ਸੇਵਾਵਾਂ ਕਰਕੇ, ਤਨ ਮਨ ਧਨ ਕਰਕੇ ਤੁਸੀਂ ਹਮੇਸ਼ਾ ਜਥੇਬੰਦੀ ਨਾਲ ਜੁੜੇ ਰਹੋਗੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।